ਇਹ ਪਿੰਡ ਚੱਕ ਪੰਜੇਕੇ ਦੇ। ਤੇ ਆਹ ਤੁਸੀਂ ਦੇਖ ਰਹੇ ਹੋ ਰੋਡ ਹੈ ਜਿਹੜਾ ਸਵਾਏ ਤੋਂ ਪਿੰਡ ਪੰਜੇਕੇ ਉਤਾਰ ਨੂੰ ਜਾਂਦਾ, ਰੁਕਣੇ ਬੋਦਲੇ ਨੂੰ। ਸਾਰੇ ਰਸਤੇ ਤੇ ਕਹਿੰਦੇ ਅਸੀਂ ਇਹ ਬੂਟੇ ਲਗਾਈ ਜਾ ਰਹੇ ਨੇ। ਨਾਲ ਆ ਇਹਨਾਂ ਕੋਲ ਸਾਧਨ ਨੇ ਲਾਉਣ ਲਈ। ਆ ਵੇਖ ਛੋਟੇ ਛੋਟੇ ਬੱਚੇ ਵੀ, ਬਹੁਤ ਪਿਆਰ ਹੈ ਇਹਨਾਂ ਨੂੰ ਬੂਟਿਆਂ ਨਾਲ। ਤੁਹਾਨੂੰ ਕਿਵੇਂ ਇਹ ਪ੍ਰੇਰਨਾ ਆਈ ਵੀ ਬੂਟੇ ਲਾਉਣ ਦੀ? ਕਿੰਨੇ
ਇਹ ਇਸ ਤਰ੍ਹਾਂ ਵੀ ਲਾਣੇ ਚਾਹੀਦੇ ਨੇ ਵੀ ਵਾਤਾਵਰਨ ਇੱਕ ਤਾਂ ਸਹੀ ਰਹਿੰਦਾ ਹੈ ਤੇ ਇੱਕ ਸੜਕ ਦੇ ਨਾਲ ਨਾਲ ਛਾਂ ਜਿਹੜੀ ਹੈ, ਜ਼ਰੂਰੀ ਛਾਂ ਵੀ ਚਾਹੀਦੀ ਹੈ।
ਜੀ, ਜੀ।
ਇਹਦੇ ਨਾਲ ਕਿ ਦੂਸਰਾ ਇਹ ਵੀ ਹੈ, ਬਾਰਿਸ਼ ਬੁਰਸ਼ ਵਧੀਆ ਆ ਜਾਂਦੀ ਹੈ।
ਠੀਕ ਹੈ, ਆਕਸੀਜਨ ਵਾਸਤੇ, ਮਤਲਬ ਕਿ ਆਪਾਂ ਕਰੋਨਾ ਕਾਲ 'ਚ ਆਪਾਂ ਆਕਸੀਜਨ ਮੁੱਲ ਲੈ ਕੇ ਲਾਉਂਦੇ ਰਹੇ ਹਾਂ ਤੇ ਇਸ ਵਾਸਤੇ ਸਾਰਿਆਂ ਨੂੰ ਲਾਉਣੇ ਚਾਹੀਦੇ। ਤੁਸੀਂ ਕਿੰਨੇ ਬੂਟੇ ਲੈ ਕੇ ਆਏ ਜੇ? ਕਿਹੜੀ ਨਰਸਰੀ ਤੋਂ ਲੈ ਕੇ ਆਏ? ਹਾਂ, ਠੀਕ ਹੈ ਜੀ, ਸ਼ਰੀਫ ਵਾਲੇ ਤੋਂ ਇਹ ਬੂਟੇ ਲੈ ਕੇ ਆਏ ਨੇ, ਗ੍ਰੀਨ ਨਰਸਰੀ, ਜੋ ਆਪਣੀ ਉੱਥੇ ਸਰਕਾਰੀ ਨਰਸਰੀ ਹੈ। ਤੇ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ।
ਲੋਕਾਂ ਨੂੰ ਇਹ ਕਿ ਵੱਧ ਤੋਂ ਵੱਧ ਬੂਟੇ ਲਾਏ ਜਾਣ ਤੇ ਪੱਟੇ ਨਾ ਕੋਈ ਵੀ ਬੂਟੇ ਕੱਟਣ ਨਾ, ਜੇ ਪੱਟਣੇ ਆ ਤੇ ਉੱਥੇ ਨਵਾਂ ਬੂਟਾ ਲਾ ਦਿਓ, ਇੱਕ ਦੀ ਜਗ੍ਹਾ ਤੇ ਦੋ ਲਗਾਓ।
ਬਿਲਕੁਲ। ਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਗਰੀਨਰੀ ਵਾਸਤੇ ਔਰ ਐਨਵਾਇਰਮੈਂਟ ਵਾਸਤੇ।
ਠੀਕ ਹੈ।
ਇੱਕ ਉਪਰਾਲਾ ਹੈ ਸਾਡੇ ਪਿੰਡ ਵੱਲੋਂ, ਨੌਜਵਾਨ ਬੜੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਰਹੇ ਆ।
ਠੀਕ ਹੈ।
ਚੰਗੀ ਸੋਚ ਹੈ।
ਇਹ ਕੀ ਸੇਮ ਨਾਲੇ ਤੇ?
ਲਗਾ ਚੁੱਕੇ ਹਾਂ ਜੀ ਦੋਨੋਂ ਸਾਈਡ।
ਅੱਛਾ, ਦੋਨੋਂ ਸਾਈਡ ਤੇ ਸੇਮ ਨਾਲੇ ਤੇ ਲਗਾ ਕੇ ਆਏ ਨੇ। ਹੁਣ ਇਹ ਜਿਹੜਾ ਰੋਡ ਜਾ ਰਿਹਾ ਹੈ, ਤੇ ਇੱਧਰ ਵੀ ਦੋਨਾਂ ਪਾਸੇ ਲਾਏ ਜਾ ਰਹੇ ਨੇ।
ਡਬਲ ਲੇਨ 'ਚ ਲਗਾਏ ਆ। ਲਗਾਉਣ ਦਾ ਇਹ ਹੈ ਸਾਡਾ ਵੀ ਇੱਦਾਂ ਨਹੀਂ ਕਿ ਲਗਾ ਦਿੱਤੇ ਔਰ ਸਿਰਫ ਪਿਕਚਰ ਵਾਸਤੇ, ਤਸਵੀਰ ਵਾਸਤੇ ਆ। ਅਸੀਂ ਇਹਨਾਂ ਦੀ ਸੰਭਾਲ ਵੀ ਕਰਨੀ ਹੈ, ਨੌਜਵਾਨਾਂ ਦੇ ਨਾਲ ਡਿਊਟੀ ਲਾਈ ਹੈ। ਜਿਹੜਾ ਸੇਮ ਨਾਲੇ ਦੇ ਨਾਲ ਨਾਲ ਹੈ, ਉਹ ਤਾਂ ਪਾਣੀ ਆ ਰਿਹਾ ਨਾ ਜਿੱਦਾਂ ਨਹਿਰ ਦਾ।
ਹਾਂਜੀ।
ਤਾਂ ਉੱਥੇ ਤਾਂ ਅਸੀਂ 2 ਦਿਨ, 3 ਦਿਨ ਛੱਡ ਕੇ ਪਾਣੀ ਦਾ ਪੂਰਾ ਉੱਥੇ ਕਰਨਾ ਹੈਗਾ ਪ੍ਰਬੰਧ।
ਹਾਂ, ਬਿਲਕੁਲ, ਲਾਉਣ ਦਾ ਵੀ ਤਾਂ ਹੀ ਫਾਇਦਾ ਜੇਕਰ ਆਪਾਂ ਉਹਨਾਂ ਦੀ ਸਾਂਭ ਸੰਭਾਲ ਕਰੀਏ ਤਾਂ।
ਅਸੀਂ ਇਹਦਾ ਘੱਟੋ ਘੱਟ 2 ਸਾਲ ਜਿਹੜੀ ਇਹਦੀ ਸੰਭਾਲ ਕਰਨੀ, ਜਦੋਂ ਜੜ੍ਹ ਵਗੈਰਾ ਲੱਗ ਗਈ।
ਬਹੁਤ ਵਧੀਆ ਜੀ।
ਫਲ ਗਏ ਫਿਰ।
ਬਹੁਤ ਵਧੀਆ ਤੁਹਾਡਾ ਉਪਰਾਲਾ ਜੀ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਸਾਰੇ ਲੋਕਾਂ ਨੂੰ ਇਹੀ ਬੇਨਤੀ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਵਾਤਾਵਰਨ ਸਾਫ਼ ਹੋ ਸਕੇ, ਜੋ ਧੂੰਆਂ ਆਉਂਦਾ ਗੰਦਾ ਫੈਕਟਰੀਆਂ ਦਾ, ਵਾਹਨਾਂ ਦਾ।
ਹਾਂ, ਨਾਲੇ ਬਾਰਿਸ਼ ਲਈ ਵੀ ਇਹ ਆਪਾਂ ਨੂੰ ਬਹੁਤ, ਜਿਵੇਂ ਕਿ ਗਰਮੀ ਤੁਸੀਂ ਦੇਖ ਲਓ ਕਿੰਨੀ ਜ਼ਿਆਦਾ ਪੈ ਰਹੀ ਹੈ।
ਆਕਸੀਜਨ ਲੈ ਰਹੇ ਹਾਂ, ਇਸੇ ਕਰਕੇ ਦਰਖਤ ਲਗਾਵਾਂਗੇ, ਕੁਦਰਤੀ ਆਕਸੀਜਨ ਮਿਲੇਗੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।